ਲੰਘੇ ਕੱਲ੍ਹ ਦੀ ਜੇਲ੍ਹ ਮੁਲਾਕਾਤ ਨੇ ਨਵੇਂ ਸਵਾਲ ਪੈਦਾ ਕਰਤੇ ਨੇ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਵੱਲੋਂ ਨਾਭਾ ਜੇਲ੍ਹ 'ਚ ਜਾ ਕੇ BIKRAM MAJITHIA ਨਾਲ ਕੀਤੀ ਮੁਲਾਕਾਤ ਇੱਕ ਮਹਿਜ ਮੁਲਾਕਾਤ ਨਹੀਂ ਹੈ, ਇੱਕ ਮਹਿਜ ਰਿਸ਼ਤੇਦਾਰੀ ਦੀ ਮੁਲਾਕਾਤ ਨਹੀਂ ਹੈ, ਕਿਉਂਕਿ ਨੇੜਲੀ ਰਿਸ਼ਤੇਦਾਰੀ ਪੈਂਦੀ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਜਿਹੜੇ ਸਾਢੂ ਨੇ, ਉਹਨਾਂ ਦੀਆਂ ਜਿਹੜੀਆਂ ਦੋ ਬੇਟੀਆਂ ਨੇ, ਉਹ ਦੋਵੇਂ ਬੇਟੀਆਂ BIKRAM MAJITHIA ਹੋਰਾਂ ਦੇ ਦੋ ਸਾਲਿਆਂ ਨੂੰ ਵਿਆਹੀਆਂ ਹੋਈਆਂ ਨੇ। ਇਸ ਲਈ ਕਹਿੰਦੇ ਪਰਿਵਾਰਕ ਰਿਸ਼ਤੇਦਾਰੀ ਹੈ ਤੇ ਟੱਬਰ ਨੇ, BIKRAM MAJITHIA ਦੇ ਪਰਿਵਾਰ ਨੇ ਜਿਹੜੇ ਰਿਸ਼ਤੇਦਾਰਾਂ ਦੇ ਨਾਮ ਸੌਂਪੇ ਸੀ ਕਿ ਜੀ ਇਹ ਮਿਲ ਸਕਦੇ ਨੇ BIKRAM MAJITHIA ਨੂੰ, ਉਹਨਾਂ 'ਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਨਾਮ ਕਹਿੰਦੇ ਸਭ ਤੋਂ ਉੱਪਰ ਸੀ। ਇਸ ਨਾਤੇ ਉਹਨਾਂ ਦੀ ਮੁਲਾਕਾਤ ਦੀ ਇਜਾਜ਼ਤ ਮਿਲੀ ਹੈ। ਪਰ ਜਨਾਬ, ਇਕੱਲੀ ਮੁਲਾਕਾਤ ਦੀ ਇਜਾਜ਼ਤ ਥੋੜ੍ਹਾ, ਜੇਲ੍ਹ ਦੇ ਗੇਟ ਖੁੱਲ੍ਹਣਗੇ, ਗੱਡੀ ਅੰਦਰ ਜਾਊਗੀ, ਕਾਫਲਾ ਅੰਦਰ ਜਾਊਗਾ, ਇਹ ਵੀ ਤਾਂ ਮਨਜ਼ੂਰੀ ਮਿਲੀ ਹੈ। ਚੌਪਰ ਨਾਭੇ 'ਚ ਕਿੱਥੇ ਉਤਰੂਗਾ, ਪੁਲਿਸ ਪ੍ਰਬੰਧ ਕਿਵੇਂ ਕਰਨੇ ਹੈ, ਉਹਨਾਂ ਦੀ ਆਓ ਭਗਤ ਕਿਵੇਂ ਕਰਨੀ ਹੈ, ਉਹਨਾਂ ਨੂੰ ਸ਼ਾਹੀ ਘਰ ਤੱਕ ਜਿੱਥੇ ਰੋਟੀ ਖਾਣੀ ਹੈ, ਨਾਭੇ ਦਾ ਜਿਹੜਾ ਸ਼ਾਹੀ ਘਰਾਣਾ ਉੱਥੇ ਤੱਕ ਕਿਵੇਂ ਲੈ ਕੇ ਜਾਣਾ ਹੈ, ਹੈ ਨਾ, ਇਹ ਸਾਰਾ ਕੁਛ ਵੀ ਤਾਂ ਪ੍ਰਬੰਧਾਂ ਦੀ ਮਨਜ਼ੂਰੀ ਮਿਲੀ ਹੈ ਨਾ। ਕੀ ਇਹ ਮਨਜ਼ੂਰੀ ਆਮ ਆਦਮੀ ਪਾਰਟੀ ਦੇ ਘਰੋਂ ਤੁਰੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਘਰੋਂ ਤੁਰੀ, ਜਾਂ ਦਿੱਲੀ ਤੋਂ ਕੇਂਦਰ ਤੋਂ ਤੁਰੀ, ਭਾਜਪਾ ਤੋਂ ਤੁਰੀ? ਕੁਝ ਲੋਕ ਇਸ ਨੂੰ ਇਸ ਨੁਕਤੇ ਤੋਂ ਵੀ ਦੇਖਦੇ ਆ ਕਿ ਡੇਰਾ ਬਿਆਸ ਵਿਵਾਦਾਂ ਤੋਂ ਪਰੇ ਰਹਿਣ ਦਾ ਆਦੀ ਹੈ, ਉਹ ਆਪਣੇ ਮਕਬੂਲ ਜਿਹੜੇ ਸ਼ਰਧਾਲੂ ਨੇ ਉਹਨਾਂ 'ਚ ਸੁਨੇਹਾ ਦੇਣ ਦੀ ਕੋਸ਼ਿਸ਼ ਜਾਂ ਰਾਜਨੀਤਿਕ ਧਿਰਾਂ ਤੇ ਪੰਜਾਬ ਦੇ ਆਵਾਮ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦਾ ਕਿ ਅਸੀਂ ਸਿੱਧੇ ਰੂਪ 'ਚ ਰਾਜਨੀਤੀ ਕੋਈ ਦਖਲ ਨਹੀਂ ਦਿੰਦੇ, ਅਸੀਂ ਸਿੱਧਿਆਂ ਕਿਸੇ ਨੂੰ ਆਦੇਸ਼ ਹੁਕਮ ਨਹੀਂ ਦਿੰਦੇ ਕਿ ਕਿਹਦੇ ਨਾਲ ਜਾਣਾ। ਕਿਉਂਕਿ ਡੇਰਾ ਸਿਰਸਾ ਦੇ ਮਾਮਲੇ 'ਚ ਤਾਂ ਇਹ ਹੈਗਾ ਕਿ ਉੱਥੇ ਵਿੰਗ, ਰਾਜਨੀਤਿਕ ਵਿੰਗ ਬਣੇ ਨੇ, ਪਰ ਇੱਥੇ ਇਹ ਵੀ ਮੰਨਿਆ ਜਾਂਦਾ ਰਿਹਾ ਕਿ ਬੇਸ਼ੱਕ ਸਾਰਿਆਂ ਲਈ, ਰਾਜਨੀਤਿਕ ਧਿਰਾਂ ਲਈ ਵੀ ਇਹ ਦਰਵਾਜ਼ੇ ਖੁੱਲ੍ਹੇ ਰਹਿੰਦੇ ਸੀ, ਆ ਕੇ ਜੀ ਆਇਆਂ, ਮਿਲੋ ਜੀ, ਫੋਟੋ ਖਿਚਾਓ ਜੀ, ਆਪਣੀ ਪੋਸਟ ਪਾਓ ਜੀ, ਪਰ ਸਾਡੇ ਵੱਲੋਂ ਕੋਈ ਫਰਮਾਨ ਨਹੀਂ। ਪਰ ਤਾਂ ਵੀ ਮੰਨਿਆ ਜਾਂਦਾ ਰਿਹਾ ਕਿ ਲੰਮਾ ਸਮਾਂ ਡੇਰਾ ਬਿਆਸ ਦਾ ਮਤਲਬ ਇਸ਼ਾਰਾ ਜਾਂ ਪ੍ਰਭਾਵ ਕਾਂਗਰਸੀ ਕਬੂਲ ਕਰਦੇ ਰਹੇ ਨੇ, ਕਾਂਗਰਸੀ ਦੇ ਨੇੜੇ ਰਿਹਾ ਡੇਰਾ। ਤੇ ਹੁਣ ਕੀ ਇਹ ਡੇਰਾ ਦਿੱਲੀ ਦੇ, ਕੇਂਦਰ ਦੇ, ਭਾਜਪਾ ਦੇ, ਆਰਐਸਐਸ ਦੇ ਨੇੜੇ ਜਾ ਰਿਹਾ? ਇਹ ਚਰਚਾਵਾਂ ਨੇ, ਇਹਨਾਂ ਚਰਚਾਵਾਂ ਨੂੰ ਤੁਸੀਂ ਰੋਕ ਨਹੀਂ ਸਕਦੇ, ਕਿਉਂਕਿ ਨਰਿੰਦਰ ਮੋਦੀ ਦੀ ਫੇਰੀ ਕਾਫੀ ਹੱਦ ਤੱਕ ਵਧੀ ਹੈ ਡੇਰਾ ਬਿਆਸ ਵਾਲੇ ਪਾਸੇ ਨੂੰ, ਆਰਐਸਐਸ ਮੁਖੀ ਮੋਹਨ ਭਾਗਵਤ ਦਾ ਗੇੜਾ ਵਧਿਆ ਡੇਰਾ ਬਿਆਸ ਵਾਲੇ ਪਾਸੇ ਨੂੰ। ਵੈਸੇ ਡੇਰਾ ਬਿਆਸ ਦਾ ਵੈਸੇ ਵੀ ਫੈਲਾਅ ਵੱਧ ਰਿਹਾ, ਇਹਨਾਂ ਹੜ੍ਹਾਂ 'ਚ ਵੀ ਵਿਵਾਦ ਵੱਧ ਗਿਆ ਸੀਗਾ ਵੀ ਕਿ ਜੀ ਇਹ ਦੇਖੋ ਜੀ, ਇਹ ਤਾਂ ਖੇਤ ਕਬਜ਼ਾ ਰਹੇ ਨੇ ਜੀ, ਪਿੱਛੇ ਬੰਨ੍ਹ ਅਜਿਹੇ ਮਾਰ ਰਹੇ ਨੇ ਜੀ, ਦਰਿਆ ਦਾ ਮੁਹਾਂਦਰਾ ਮੋੜ ਰਹੇ ਨੇ, ਜਿਹਦੇ ਨਾਲ ਹੜ੍ਹ ਆਏ ਨੇ ਜੀ, ਉਹਦੇ ਲਈ ਡੇਰੇ ਨੂੰ ਵੀ ਸਵਾਲਾਂ ਦੇ ਘੇਰੇ 'ਚ ਲਿਆ। ਕੁਝ ਤਾਂ ਇਸ ਨੂੰ ਵੀ ਜੋੜ ਕੇ ਦੇਖਦੇ ਨੇ ਕਿ BIKRAM MAJITHIA ਨਾਲ ਮੁਲਾਕਾਤ ਦਾ ਇਹ ਵੀ ਕਾਰਨ ਹੋਊਗਾ। ਮੈਂ ਇਸ ਗੱਲ ਨੂੰ ਪਰੇ ਰੱਖ ਕੇ ਸਿਰਫ ਇਸ ਮੁਲਾਕਾਤ ਦੇ ਰਾਜਨੀਤਿਕ ਪਹਿਲੂ ਸਮਝ ਰਿਹਾ ਕਿ ਕੀ BIKRAM MAJITHIA ਦੇ ਲਈ ਜੇਲ੍ਹ ਦੇ ਗੇਟ ਖੁੱਲ੍ਹਣਗੇ? ਕੀ BIKRAM MAJITHIA ਦੇ ਲਈ ਹੁਣ ਜ਼ਮਾਨਤ ਦਾ ਰਾਹ ਖੁੱਲ੍ਹੇਗਾ? ਕੀ BIKRAM MAJITHIA ਜੇਲ੍ਹੋਂ ਬਾਹਰ ਆ ਕੇ ਨਵੇਂ ਸਿਆਸੀ ਪਾਲੇ 'ਚ ਨਜ਼ਰ ਆਏਗਾ? ਕੀ ਉਹ ਬੀਜੇਪੀ ਦਾ ਰੁਖ ਕਰ ਸਕਦਾ? ਕੀ ਉਹ ਅਕਾਲੀ ਦਲ ਬਾਦਲ ਧਿਰ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰ ਸਕਦਾ? ਕਿਉਂਕਿ ਇਹ ਵੀ ਪਹਿਲੂ ਸਭ ਨੇ ਜੱਗ ਜ਼ਾਹਰ ਦੇਖਿਆ ਕਿ ਜਥੇਦਾਰ ਦੇ ਮਾਮਲੇ 'ਚ ਅਕਾਲੀ ਦਲ ਦੇ ਅੰਦਰ ਰਹਿੰਦਿਆਂ ਇੱਕ ਵੱਖਰਾ ਸਟੈਂਡ ਲਿਆ ਸੀ ਇੱਕ ਵਾਰ BIKRAM MAJITHIA ਨੇ। ਇਹ ਵੀ ਸਭ ਨੇ ਦੇਖਿਆ ਕਿ ਜਦੋਂ ਦੁਬਾਰਾ ਇਜਲਾਸ ਦੇ ਵਿੱਚ ਜਿੱਦਾਂ ਸੁਖਬੀਰ ਬਾਦਲ ਨੂੰ ਮੁੜ ਕੇ ਪ੍ਰਧਾਨ ਚੁਣਿਆ ਜਾਣਾ ਸੀ, ਉੱਥੇ ਉਹਨਾਂ ਨੇ ਆਪਣਾ ਰੋਸ ਵੀ ਪ੍ਰਗਟਾਤਾ ਸੀ। ਸੋ ਇਸ ਲਈ ਇਹ ਸਪਸ਼ਟ ਹੈ ਕਿ ਬਾਦਲ ਦਲ ਦੇ ਅੰਦਰ BIKRAM MAJITHIA ਥੋੜੀ ਵੱਖਰੀ ਲਾਈਨ ਲੈ ਕੇ ਚੱਲ ਰਹੇ ਨੇ ਤੇ ਚਰਚਾਵਾਂ ਪਰਿਵਾਰਕ ਤੌਰ ਤੇ ਵੀ ਕਾਫੀ ਨੇ ਵੀ ਕਿ ਸੁਖਬੀਰ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ ਨੇ ਤਾਂ ਉਵੇਂ ਲੜਾਈ ਉਹ ਨਹੀਂ ਲੜੀ ਕਿਉਂਕਿ ਪਰਿਵਾਰ 'ਚ ਤਣਾਅ ਹੈ ਜੀ। ਬੀਬੀ ਹਰਸਿਮਰਤ ਕੌਰ ਬਾਦਲ ਬਤੌਰ ਭੈਣ ਇੱਕ ਵਾਰ ਮਿਲਣ ਜ਼ਰੂਰ ਆਏ ਰੱਖੜੀ ਤੇ, ਪਰ ਸੁਖਬੀਰ ਬਾਦਲ ਨੇ ਤਾਂ ਕਦੇ ਨਾਭੇ ਕੰਨੀ ਨੂੰ ਗੱਡੀ ਵੀ ਨਹੀਂ ਮੋੜੀ। ਸੋ ਇਹ ਸਾਰੇ ਸਵਾਲ ਵੱਡੇ ਹੋ ਰਹੇ ਨੇ। ਇਹਨਾਂ ਸਾਰੇ ਸਵਾਲਾਂ ਦੇ ਵਿੱਚ ਡੇਰਾ ਬਿਆਸ ਮੁਖੀ ਦੀ ਮੁਲਾਕਾਤ ਕੀ BIKRAM MAJITHIA ਦੇ ਲਈ ਕੋਈ ਨਵਾਂ ਸਿਆਸੀ ਇਸ਼ਾਰਾ ਵੀ ਹੈ? ਹੁਣ ਪੈਂਤੀ ਮਿੰਟ ਦੀ, ਤੀਹ ਪੈਂਤੀ ਮਿੰਟ ਦੀ ਮੁਲਾਕਾਤ 'ਚ ਕੱਲੀ ਨਾਮ ਚਰਚਾ ਤਾਂ ਹੋਈ ਨਹੀਂ ਹੋਣੀ। ਸੁਭਾਵਿਕ ਹੈ ਕਿ ਉੱਥੇ ਰਾਜਨੀਤਿਕ ਪਹਿਲੂ ਤੇ ਕੋਈ ਗੱਲ ਹੋਈ ਹੋਵੇ, ਜਦੋਂ ਕਿ ਦੋਏ ਧਿਰਾਂ ਤਿੰਨੇ ਧਿਰਾਂ ਚੁੱਪ ਨੇ। ਪਰ ਇੱਕ ਟਵੀਟ BIKRAM MAJITHIA ਦੀ ਆਪਣੇ ਅਧਿਕਾਰਤ ਪੋਸਟ ਜ਼ਰੂਰ ਉਹਨਾਂ ਦੀ ਸਾਹਮਣੇ ਹੀ ਹੈ। ਹੁਣ ਉਹ ਬਾਹਰੋਂ ਕਿਹਨੇ ਕੀਤੀ ਹੈ ਜਾਂ ਅੰਦਰੋਂ ਕਿਵੇਂ ਹੋਈ ਹੈ, ਇਹ ਤਾਂ ਉਹ ਜਾਣਨ, ਪਰ ਇਹ ਫੇਰੀ ਰਾਜਨੀਤਿਕ ਸੁਨੇਹੇ ਬਹੁਤ ਦੇਗੀ ਤੇ ਆਉਂਦੇ ਸਮੇਂ ਦਾ ਰੰਗ ਤੁਹਾਨੂੰ ਚੜ੍ਹਦਾ ਦਿਖੇਗਾ।